ਅੱਜ ਰਾਇਆ ਲੱਭੇ ਆਇਓ ਸਾਇੰਸ ਦਾ ਪਹਿਲਾਂ ਕਾਫੀ ਵਿਰੋਧ ਹੋ ਰਿਹਾ ਸੀਗਾ ਕਿਸਾਨਾਂ ਲੋਗਾਂ ਦੇ ਕਿ ਫਸਲਾਂ ਦਾ ਫਿਰ ਰਸਤਾ ਬਣਾ ਕੀ ਕਰਨਾ ਲੱਗਦਾ ਬਟਾਉ ਦੇ ਹੱਥ ਜੋੜ ਕੇ ਮੇਰੇ ਵੱਤਾ ਸਭ ਤੋਂ ਪਹਿਲਾਂ ਤੇ ਸਸਟੀਕਰ ਫਿਰ ਗੱਲ ਇਹ ਆ ਜੀ ਕਿ ਕੈਂਡੀਡੇਟ ਬਹੁਤ ਆ ਖੜੇ ਪੇਸ਼ ਸਿਰਫ ਹੰਸਰਾ ਜਹੰਸ ਦੇ ਪਏ ਹੋਇਆ ਗਰੀਬ ਦੇ ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਕੋਈ ਕੁਐਸਚਨ ਆਨਸਰ ਕਹਿੰਦੇ ਸੀ ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ ਜਦੋਂ ਮੈਂ ਇਹ ਜੇ ਸ਼ੁਰੂ ਹੀ ਕਰਦਾ 35 40 ਬੰਦੇ ਸ਼ੁਰੂ ਹੋ ਜਾਂਦੇ ਆ ਮੇਰੀ ਆਵਾਜ਼ ਦਬ ਲਈ ਜਾਂਦੀ ਆ ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ ਅੱਜ ਜਿਹਨੇ ਰੁਕਾਵਟਾਂ ਪਾਈਆਂ ਜੀ ਮੈਂ ਪਿੰਡਾਂ 'ਚ ਜਾਣਾ ਚਾਹੁੰਦਾ ਮੈਂ ਘਰ ਘਰ ਜਾਣਾ ਚਾਹੁੰਦਾ ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ ਸੋ ਕਿਸਾਨਾਂ ਦੇ ਵੀ ਮਜ਼ਦੂਰਾਂ ਦੇ ਵੀ ਇੰਡਸਟਰੀ ਲਿਸਟਾਂ ਦੇ ਵੀ ਪਿੰਡਾਂ 'ਚ ਖਾਸ ਤੌਰ ਤੇ ਮੈਨੂੰ ਵੜਨ ਨਹੀਂ ਜਲ ਦਿੱਤਾ ਜਾਂਦਾ ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ ਅੱਜ ਉਹਨਾਂ ਦਾ ਬੜੇ ਥੈਂਕਫੁਲ ਆ ਐਸਐਸਪੀ ਫਰੀਦ ਕੋ ਜੀ ਸਾਹਿਬ ਇਹਨਾਂ ਦੀ ਗੱਲ ਹੋਈ ਕੱਕੜ ਸਾਹਿਬ ਬੈਠੇ ਇਹਨਾਂ ਦੀ ਗੱਲ ਹੋਈ ਉਹਨਾਂ ਦੀ ਮਿਹਰਬਾਨੀ ਹੈ ਉਹਨਾਂ ਨੇ ਸਾਨੂੰ ਪਿੰਡ 'ਚ ਐਂਟਰ ਹੋਣ ਦਿੱਤਾ ਤੇ ਸਾਡੀ ਖੁਆਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ ਦੇਖੋ ਐਮਪੀ ਬੜੇ ਪਹਿਲਾਂ ਵੀ ਬੜੇ ਹੁਣ ਵੀ ਬਣ ਜਾਏਗਾ ਜਿਹਦੀ ਕਿਸਮਤ 'ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ ਜੇ ਕਿਸਮਤ 'ਚ ਨਾ ਹੋਇਆ ਨਹੀਂ ਮਿਲਦੀ ਆਪਾਂ ਦੋ ਤਿੰਨ ਬਰਾਦਰੀਆਂ ਭਰਾਵਾਂ ਭੈਣਾਂ 'ਚ ਧਰਮਾਂ ਦੇ ਆਪਾਂ 파ੜਾ ਨਾ ਪਾਈਏ ਇਹ ਨੌ ਮਾਸ ਦਾ ਰਿਸ਼ਤਾ ਹੈ ਕਿਸਾਨ ਤੇ ਮਜ਼ਦੂਰ ਦਾ ਆਪਾਂ 파ੜਾ ਨਹੀਂ ਪਾਣਾ ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜੀ ਉਹ ਕੱਬਾ ਬੋਲਣ ਦੇਖੋ ਨਾ ਮੈਂ ਵੀ ਬਰਦਾਸ਼ਤ ਕਰਦਾ ਹਾਂ ਤੁਸੀਂ ਵੀ ਬਰਦਾਸ਼ਤ ਕਰੋ ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਨਸਲ ਨਹੀਂ ਅੱਜ ਤੋਂ ਬਾਅਦ ਇਹ ਮੈਨੂੰ ਮੈਂ ਆਪਣੇ ਆਪ ਨਾ ਵਾਦਾ ਕਰਦਾ ਕਿ ਮੈਂ ਹਰ ਪਿੰਡ ਚ ਜਾਊਂਗਾ ਕੈਨਸਲ ਨਹੀਂ ਹੋਣ ਦਿੰਦੇ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆਪਾਂ ਵੇਖਿਆ ਤਾਂ ਬੜੀ ਤੁਹਾਡੇ ਬਾਰੇ ਭਦੀ ਸ਼ਬਦਾਲੀ ਵਰਤੀ ਜਾਂਦੀ ਆ ਬਹੁਤ ਮਿੱਦੂ ਕੱਲੇ ਨੂੰ ਹੀ ਮੇਰੇ ਕੱਲੇ ਬਾਰੇ ਭਦੀ ਸ਼ਬਦਾਲੀ ਮੈਂ ਤੁਹਾਨੂੰ ਦੱਸਿਆ ਨਾ ਗਰੀਬ ਨੂੰ ਤਾਂ ਦਬਾ ਕੇ ਰੱਖਣਾ ਚਾਹੁੰਦਾ ਹਰ ਜ਼ਮਾਨੇ ਕਹਿੰਦਾ ਕਹਿੰਦਾ ਬਸ ਸਾਡਾ ਵਸ ਨਹੀਂ ਜੋ ਚੱਲਦਾ ਬਸ ਸਾਡਾ ਵਸ ਨਹੀਂ ਉਹ ਚੱਲਦਾ ਕੀ ਇਹ ਅਸਾਂ ਦਾ ਜੀਣਾ ਲਿੱッセ ਲਿੱッセ ਦਾ ਕੀ ਜੋਰ ਮਮਦਾ ਹੱਸ ਜਾਣਾ ਜਾਂ ਰੋਣਾ ਨੱਸ ਜਾਣਾ ਜਾਂ ਰੋਣਾ ਸ਼ੇਰ ਹੀ ਭੁੱਲਣੇ ਸ਼ੁਰੂ ਹੋ ਗਾ ਬਸ ਸਾਡਾ ਵਸ ਨਹੀਂ ਚੱਲਦਾ ਕੀ ਇਹ ਅਸਾਂ ਦਾ ਹੋਣਾ ਲਿੱッセ ਦਾ ਕੀ ਜੋਰ ਮਮਦਾ ਨੱਸ ਜਾਣਾ ਜਾਂ ਰੋਣਾ ਜਾਂ ਮੈਂ ਰੋ ਸਕਦਾ ਨੱਸਣ ਵਾਲਾ ਤਾਂ ਮੈਂ ਹਾਂ ਮੈਂ ਉਹਨਾਂ ਦੀ ਆਲੋ ਲਾਜ ਆ ਬਾਬੇ ਜੀ ਬਨਸਾਹ ਜੀ ਜਿਨ੍ਹਾਂ ਨੇ ਰੋਨਤ ਮੈਂ ਵੈਸੇ ਵੀ ਮਰ ਆਸ਼ਕਾ ਦਾ ਗਹਿਣਾ ਹੁੰਦਾ ਅੱਖਾਂ ਚੋਂ ਅंसू ਅੱਧੀ ਰਾਤ ਜਦ ਲੋਕ ਆਰਾਮ ਕਰਦੇ ਆਸ਼ਿਕ ਉੱਠ ਕੇ ਕਾਰ ਕਮਾਮ ਦੇ ਜੀ ਖੂਏ ਨੈਣਾ ਦੇ ਗੇੜ ਇਸ਼ਨਾਨ ਕਰਦੇ ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ ਕਬਰੌਣ ਵਾਲਾ ਹਾਂ ਨਹੀਂ ਮੈਂ ਖੌਫ ਵਾਲਾ ਹਾਂ ਨਹੀਂ ਪੰਜਾਬ ਚ ਬੜੀਆਂ ਔਲੀਆਂ ਆਈਆਂ ਮੈਂ ਪੰਜਾਬ ਚ ਹੀ ਰਿਹਾ ਹੁਣ ਵੀ ਇੱਥੇ ਪਿੰਡਾਂ ਚ ਹੀ ਰਹਿਣਾ ਜੋ ਹਰ ਪਿੰਡ ਵਿੱਚ ਪ੍ਰੋਗਰਾਮ ਕਰਨਾ ਹੱਥ ਜੋੜ ਕੇ ਕਰਨਾ ਕਿਸਾਨ ਜੱਥੇਬੰਦੀਆਂ ਦੇ ਸਿਰ ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ ਮੈਨੂੰ ਇਕੱਲੇ ਨੂੰ ਹੀ ਗਾਲਾਂ ਕੱਢ ਰਹੇ ਮੈਨੂੰ ਇਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ ਐਨੇ ਪੰਜਾਬ ਵਿੱਚ ਕੈਂਡੀਡੇਟ ਖੜੇ ਆ ਇੱਕ ਮੰਤਰੀ ਜੀ ਨੂੰ ਕੱਲ ਸਵਾਲ ਕਰ ਰਹੇ ਸੀ ਉਹਨਾਂ ਨੂੰ ਮੰਤਰੀ ਸਾਹਿਬ ਮੰਤਰੀ ਸਾਹਿਬ ਇਦਾਂ ਕਰ ਰਹੇ ਸੀ ਸਾਰੇ ਉਦੋਂ ਤੁਸੀਂ ਕਿੱਥੇ ਜਾਂਦੇ ਆ ਮੰਤਰੀ ਸਾਹਿਬ ਨੂੰ ਮੈਂ ਕੱਲ ਜਾਣਗੇ ਟੀਵੀ ਲੈ ਮੈਂ ਕਿਹਾ ਇਹ ਦੇਖਿਓ ਐਸ ਬੰਦੇ ਨਾਲ ਕਿਹੋ ਜੀ ਡੀਲ ਕਰਦੇ ਹਰ ਮੰਤਰੀ ਸਾਹਿਬ ਕਹ ਰਹੇ ਸੀ ਮੈਨੂੰ ਗਰੀਬ ਨੂੰ ਹਰ ਬੰਦੇ ਦੁਆਰੇ ਖਾਸ ਤੌਰ ਤੇ ਜਿਹੜੇ ਬਿਰਤੀ ਦੇ ਬੰਦੇ ਆ ਆਪੇ ਆਪੇ ਗੋਂਦੇ ਮੰਗਦਾ ਰਹੇ ਉਹ ਸੂਰਜਾਂ ਕਮੀਆਂ ਦੇ ਵੇੜੇ ਜੇ ਹੁਣ ਮੰਗਣ ਲੱਗਾ ਤਾਂ ਮੰਗਣ ਦਿਓ ਜਾਂ ਗੋਂਦੇ ਹੀ ਆਂ ਇਕੱਲੇ ਹਾਂ ਜਿਹੜੇ ਲੋਕ ਤੁਹਾਨੂੰ ਰੋਕ ਰਹੇ ਸੀ ਕੁਝ ਔਰਤਾਂ ਤੇ ਬੱਚਿਆਂ ਨੂੰ ਵੀ ਪੁਲਿਸ ਨੇ ਧੱਕੇ ਵੀ ਮਾਰੇ ਤੇ ਉਹਨਾਂ ਨੂੰ ਜਿਹੜਾ ਹੈਚੇਟ ਹੋਈ ਹੋਈ ਆ ਉਸ ਚੀਜ਼ ਨੂੰ ਨਹੀਂ ਕੋਈ ਲੋੜ ਹੀ ਨਹੀਂ ਖਾਣ ਦੀ ਧੱਕੇ ਆਪਣੇ ਘਰੋਂ ਘਰੀ ਬੈਠੋ ਮਜੇ ਨਾ ਬਿਠੋ ਉਹਨਾਂ ਨੂੰ ਵੋਟਰਾਂ ਕੋਲ ਜਾਣ ਹੋਵੀ ਅਸੀਂ ਵੀ ਜਾਣੇ ਗੱਲ ਇੱਥੇ ਨਿਬੜਦੇ ਹੋ ਵੋਟਰਾਂ ਨੂੰ ਮਨਾ ਕਰੂ ਤੁਸੀਂ ਹਾਸ ਨੂੰ ਵੋਟਰਾਂ ਨਾ ਪਾਇਓ ਅਸੀਂ ਕਹਾਂਗੇ ਪਾਇਓ ਇਹ ਮੇਰੇ ਕਿੰਦਾ ਰਿਸਪੌਂਸ ਨਾ ਰਿਆਨ ਪਿੰਡਾਂ ਵਿਚਾਲੇ ਭਾਜੀਪੀ